ਦੁਸਾਂਝਾਂ ਵਾਲਾ ਲੁੱਟ ਕੇ ਲੈ ਗਿਆ ਅੰਬਾਨੀਆਂ ਦੇ ਦਿਲ। ਅੰਬਾਨੀਆਂ ਦੇ ਵਿਆਹ ਦੇ ਵਿੱਚ ਜਿੱਥੇ ਬਾਹਰੋਂ ਰੈਪਰ ਤੇ ਸਿੰਗਰ ਸੱਦੇ ਹੋਏ ਸੀ, ਉੱਥੇ ਹੀ ਕਹਿੰਦੇ ਦੁਸਾਂਝਾਂ ਵਾਲੇ ਨੂੰ ਵੀ ਬੁਲਾਉਣਾ ਤੇ ਪ੍ਰਾਈਵੇਟ ਜੈਟ ਤੇ ਜਦੋਂ ਦੁਸਾਂਝਾਂ ਵਾਲਾ ਪਹੁੰਚਿਆ ਤੇ ਸਾਰਾ ਮੇਲਾ ਲੁੱਟ ਕੇ ਲੈ ਗਿਆ। ਸਾਰੇ ਐਕਟਰ ਐਕਟਰੈਸ ਜਿਹੜੀ ਏ ਉਸਦੇ ਗੀਤ ਦੀ ਧੁਨ ਤੇ ਨੱਚੇ। ਤੇ ਆਹ ਦੇਖ ਲਓ ਤੁਸੀਂ ਤਸਵੀਰਾਂ ਅੰਬਾਨੀਆਂ ਦੇ ਵਿਆਹ ਦੀ, ਅਨੰਤ ਅੰਬਾਨੀ ਤੇ ਜਿਹੜਾ ਰਾਧਿਕਾ ਮਰਚੈਂਟ ਸੀ ਉਹਦੇ ਵਿਆਹ ਦੀਆਂ ਤਸਵੀਰਾਂ, ਤੇ ਜਿੱਥੇ ਦਲਜੀਤ ਦੁਸਾਂਝ ਨੂੰ ਸ਼ੋਅ ਲਾਉਣ ਦੇ ਲਈ ਬੁਲਾਇਆ ਜਾਂਦਾ ਤੇ ਦਿਲ ਲੁੱਟ ਲੈਂਦਾ ਹੈ ਸਭ ਦਾ ਤੇ ਮਹਿਫਿਲ ਨੂੰ ਪੂਰੇ ਰੰਗ ਜਮਾ ਦਿੰਦਾ ਹੈ ਦੁਸਾਂਝਾਂ ਦਾ ਮੁੰਡਾ। ਤੇ ਆਹ ਦੁਸਾਂਝਾਂ ਵਾਲੇ ਨੂੰ ਜਿਹੜਾ ਅਨੰਤ ਅੰਬਾਨੀ ਨੇ ਕੀ ਕਿਹਾ, ਉਹ ਵੀ ਤੁਸੀਂ ਸੁਣ ਲਿਓ। ਪਹਿਲਾਂ ਉਹ ਵੀਡੀਓ ਸੁਣਦੇ ਆ ਜਿੱਥੇ ਉਹਨੇ ਕਿਹਾ ਕਿ ਤੁਸੀਂ ਤਾਂ ਜਿਹੜਾ ਦਸ ਮਿੰਟ ਹੋਰ ਗਾ ਦਿਓ, ਉਹ ਕਹਿੰਦਾ ਤੁਹਾਡੇ ਵਾਸਤੇ ਤਾਂ ਅੱਧਾ ਘੰਟਾ ਪ੍ਰੋਗਰਾਮ ਚੱਲੂਗਾ। ਸੁਣੋ ਪਹਿਲਾਂ, ਫਿਰ ਆਪਾਂ ਕਰਦੇ ਹਾਂ ਗੱਲਬਾਤ।
कम से कम बीस मिनट और।
सर, आप बोले तीस मिनट और बोले।
ਆਹ ਦੇਖੋ, ਕਹਿੰਦਾ ਵੀ ਦਸ ਮਿੰਟ, ਉਹ ਕਹਿੰਦਾ ਤੀਹ ਮਿੰਟ ਤੁਹਾਡੇ ਵਾਸਤੇ। ਪਰ ਯਾਰ ਤੇ ਨਾਲ ਨਾਲ ਨਾ ਵੀਡੀਓ ਚੱਲਦੀ ਚੱਲਦੀ ਲਾਈਕ ਕਰਕੇ ਸ਼ੇਅਰ ਕਰ ਦਿਓ। ਆਹ ਦੁਸਾਂਝਾਂ ਵਾਲਾ ਨਾ ਜਦੋਂ ਵੀ ਗਾਉਂਦਾ ਧੱਕ ਪਾ ਦਿੰਦਾ, ਸਾਰਿਆਂ ਦੇ ਦਿਲ ਜਿੱਤ ਕੇ ਲੈ ਗਿਆ। ਜਿੰਨੇ ਐਕਟਰ ਐਕਟਰਸ ਸੀਗੇ ਸਾਰੇ ਕੀਲ ਕੇ ਰੱਖ ਤੇ ਵਿਆਹ ਦੇ ਵਿੱਚ ਰੌਣਕਾਂ ਲਾਤੀਆਂ ਤੇ ਪੂਰਾ ਜਿਹੜਾ ਮੇਲਾ ਲੁੱਟ ਕੇ ਲੈ ਗਿਆ ਦੁਸਾਂਝਾਂ ਵਾਲਾ। ਦੇਖ ਲਿਓ ਯਾਰ ਕਿੱਥੇ ਕਿੱਥੇ ਧੱਕ ਪੈਂਦੀ ਹੈ। ਹੁਣ ਫੇਰ ਇੱਕ ਸ਼ੋਅ ਤਿਆਰ ਹੈ ਤੇ ਵਿਦੇਸ਼ਾਂ 'ਚ ਪੰਜਾਬੀਆਂ ਦਾ ਨਾਂ ਰੌਸ਼ਨ ਕਰਨ ਵਾਲਾ ਇਹ ਕਲਾਕਾਰ ਤੁਹਾਨੂੰ ਕਿਵੇਂ ਲੱਗਦਾ ਹੈ, ਜਰੂਰ ਦੱਸਿਓ ਆਪਣੀ ਰਾਏ, ਹੈ ਨਾ। ਪਹਿਲਾਂ ਤਾਂ ਵੀਡੀਓ ਦੇਖ ਲੈਣ ਤੇ ਜਿਹੜੇ ਅ, ਦੁਸਾਂਝਾਂ ਵਾਲੇ ਦੀ ਗੱਲ ਨੂੰ ਪਸੰਦ ਸਮਝਦੇ ਆ, ਵਧੀਆ ਲੱਗਦੀ ਹੈ ਜਿਹੜੀ ਆਹ ਗੱਲਾਂ ਵੀ ਉਹ ਮੇਲਾ ਜਿੱਤ ਲਿਆ ਅੰਬਾਨੀਆਂ ਦੇ ਵਿਆਹ ਦੇ ਵਿੱਚ, ਤਾਂ ਯਾਰ ਉਹ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।